ਹੁੰਦਾ ਢੋਲ ਢਮੱਕਾ ਵੀ ਹੁੰਦਾ ਹੀ ਆ। ਮਿਊਜ਼ਿਕ ਨਹੀਂ, ਆਵਾਜ਼ ਇਹਨਾਂ ਦੀ ਨਹੀਂ ਕੋਈ। ਆਜੋ ਆਜੋ।
ਨਹੀਂ ਨਹੀਂ, ਹੁਣ
ਚਲ ਬਸ ਚੱਕ ਲੈ। ਚਲੋ ਉਧਰ ਨਾਨਕ ਨੂੰ ਵੀ ਦਿਓ ਨਾ।
ਹਾਂ ਹਾਂ, ਨਹੀਂ ਜੀ, ਹੁਣ ਤਾਂ ਫਿਰ ਤੁਹਾਨੂੰ ਪਤਾ ਹੈਗਾ ਹੁਣ ਤਾਂ।
ਕਦਮ ਕਦਮ ਤੇ ਪਾਈਏ ਵਰਕਾ ਕਦਮ ਕਦਮ ਤੇ
ਸਾਡਾ ਨਾਟਕ ਸ਼ੁਰੂ ਹੋਣ ਲੱਗਿਆ ਅੱਜ।
ਮਾੜਾ ਚੱਕਿਆ ਵੀ। ਆਦਰ ਨਾਲ ਬੁਲਾਉਂਦੇ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਂਦੇ, ਰੋਜ਼ ਰੋਜ਼ ਨਹੀਂ ਆਉਂਦੇ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਂਦੇ, ਰੋਜ਼ ਰੋਜ਼ ਨਹੀਂ ਆਉਂਦੇ।
ਚੱਕ ਲਿਆ ਕਰੋ ਨਾ ਮਾੜੀ, ਚੱਕ
ਓਏ ਕਾਨਾ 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 ਕਹਿੰਦੇ, ਕਾਨਾ ਕਾਨਾ ਕਾਨਾ, ਉੱਚੀਆਂ ਖੂੰਜਾਂ ਤੇ ਢੋਲ ਖੜਕਦੇ। ਓਏ ਪਾਣੀ ਭੰਗਰ ਕਾਨਾ, ਟੁੱਟੜੀ ਮੈਂ ਭੱਜ ਗਈ ਤੇ ਭੱਜ ਗਿਆ ਤਿਉਰ, ਭੱਜ ਗਿਆ ਤਿਉਰ ਬਗਾਨਾ, ਸੋਹਣੀ ਚੰਨ ਮੰਗਦੀ ਤੇ ਉਤਲਿਆ ਭਗਵਾਨਾ, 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 ਸੋਹਣੀ ਚੰਨ ਮੰਗਦੀ। ਨਾਲੇ ਸਾਲਾ ਵੇ ਕਜੇ ਨਾਲੇ ਬਾਬਾ ਮੈਨੂੰ ਕਹਿੰਦਾ ਗਾ ਕੱਟ ਟੱਲੇ ਦਾ ਬਾਬਾ ਕੋਲ ਬਹਾ ਕੇ ਕਿਤੇ ਛਕਾ ਦੇ ਸੰਤਾਂ ਨੂੰ ਪ੍ਰਸ਼ਾਦਾ ਤੈਨੂੰ ਮੈਂ ਦੇਵਾਂ, ਅਮਰ ਹੋਣ ਦਾ ਧਾਗਾ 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 ਤੈਨੂੰ ਮੈਂ ਦੇਵਾਂ।
ਜੀ, ਮੇਰਾ ਨਾਮ ਬੇਨਤੀ ਕੌਰ ਜੀ, ਅਸੀਂ ਬਾਲਿਆਂ ਵਾਲੇ ਤੋਂ ਆਏ ਹਾਂ। ਬਹੁਤ ਸੋਹਣਾ ਲੱਗਿਆ ਸਾਨੂੰ ਮੇਲਾ, ਬਹੁਤ ਵਧੀਆ। ਇੱਥੇ ਚੀਜ਼ਾਂ ਸਾਨੂੰ ਦੇਖਣ ਨੂੰ ਮਿਲੀਆਂ ਜੋ ਕਿ ਪਹਿਲਾਂ ਅਸੀਂ ਕਿਤੇ ਨਹੀਂ ਦੇਖੀਆਂ ਗਈਆਂ, ਉਹ ਸਾਨੂੰ ਅੱਜ ਦੇਖਣ ਨੂੰ ਮਿਲੀਆਂ। ਬਹੁਤ ਵਧੀਆ ਲੱਗਿਆ ਸਾਨੂੰ, ਪਹਿਲਾਂ ਦੀਆਂ ਚੀਜ਼ਾਂ ਦੇਖ ਕੇ ਬਹੁਤ ਵਧੀਆ ਲੱਗਿਆ ਸਾਨੂੰ।
ਵਿਆਹ ਦਾ ਪ੍ਰੋਗਰਾਮ ਕਰਿਆ ਸੀ ਤੁਸੀਂ, ਗਿੱਧਾ ਵੀ ਪਾਇਆ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ, ਇਹ ਪ੍ਰੋਗਰਾਮ ਵੀ ਬਹੁਤ ਵਧੀਆ ਲੱਗਿਆ।
ਲੱਗਦਾ ਜਿਵੇਂ ਔਰਤਾਂ ਜ਼ਿਆਦਾਤਰ ਘਰਾਂ 'ਚ ਪਈਆਂ ਰਹਿੰਦੀਆਂ, ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ ਆ?
ਹਾਂਜੀ, ਲੱਗਣੇ ਚਾਹੀਦੇ ਆ ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਆਪਣੀ ਜਿਹੜੀ ਪਿਛਲੀ ਪੀੜ੍ਹੀ ਸੀਗੀ, ਪਿੱਛੇ ਆਪਾਂ ਦੇਖਦੇ ਹਾਂ ਕਿ ਕਿੰਨਾ ਕੁਝ ਦੇਖਣ ਨੂੰ ਮਿਲਦਾ ਵਾ, ਪੁਰਾਣੀਆਂ ਚੀਜ਼ਾਂ ਉਹ ਇੱਥੇ ਦੇਖਣ ਨੂੰ ਮਿਲਦੀਆਂ ਵਾ। ਬਹੁਤ ਵਧੀਆ, ਪੁਰਾਣੇ ਜਿਹੜੇ ਸੀਗੇ ਚੀਜ਼ਾਂ ਹੁੰਦੀਆਂ ਸੀ, ਉਹ ਇੱਥੇ ਅੱਜ ਵੀ ਦੇਖਣ ਨੂੰ ਮਿਲ ਰਹੀਆਂ ਵਾ। ਸਭ ਨੂੰ ਇੱਥੇ ਆਉਣਾ ਚਾਹੀਦਾ, ਦੇਖਣਾ ਚਾਹੀਦਾ ਵਾ ਇੱਥੇ ਆਣ ਕੇ ਬਹੁਤ।
ਜਿਵੇਂ ਅੱਜ ਕੱਲ੍ਹ ਲੇਡੀਜ਼ ਜ਼ਿਆਦਾਤਰ ਮੋਬਾਈਲ ਤੇ ਰੀਲਾਂ ਤੇ ਰਹਿੰਦੀਆਂ, ਲੱਗਦਾ ਉਹਦੇ ਤੋਂ ਬਣਾ ਕੇ ਰੱਖਣੀ ਚਾਹੀਦੀ, ਜਿਵੇਂ ਸੰਗੀਤ ਦਾ ਕਾਫੀ ਫਰਕ।
ਹਾਂਜੀ, ਉਹ ਬਹੁਤ ਗਲਤ ਚੀਜ਼ ਆ ਮੋਬਾਇਲ ਆਪਣੇ ਲਈ। ਆਪਾਂ ਨੂੰ ਇੱਦਾਂ ਸੱਭਿਆਚਾਰਕ ਚੀਜ਼ਾਂ ਦੇਖਣੀਆਂ ਚਾਹੀਦੀਆਂ ਵਾ। ਸੱਭਿਆਚਾਰਕ ਚੀਜ਼ਾਂ ਤੋਂ ਬਹੁਤ ਕੁਝ ਦੇਖ ਸਿੱਖਣ ਨੂੰ ਮਿਲਦਾ ਵਾ ਅਤੇ ਆਪਾਂ ਨੂੰ ਮੋਬਾਇਲਾਂ ਤੋਂ ਪਰੇ ਹੀ ਰਹਿਣਾ ਚਾਹੀਦਾ ਵਾ। ਇੱਥੇ ਆ ਕੇ ਦੇਖਣਾ ਚਾਹੀਦਾ ਆਪਾਂ ਨੂੰ ਕਿ ਕਿੰਨਾ ਕੁਛ ਵਧੀਆ ਦੇਖਣ ਨੂੰ ਮਿਲ ਰਿਹਾ। ਪਿਛਲਾ ਜੋ ਵੀ ਆਪਣੇ ਪਿਛਲੇ ਨੌਜਵਾਨ ਸੀ ਦੇਖ ਰਹੇ ਸੀਗੇ, ਇੱਥੇ ਕਿੰਨਾ ਸੋਹਣਾ ਸੱਭਿਆਚਾਰਕ ਦੇਖਣ ਨੂੰ ਮਿਲ ਰਿਹਾ ਵਾ। ਇੱਥੇ ਆਉਣਾ ਚਾਹੀਦਾ ਵਾ, ਸਭ ਨੂੰ ਦੇਖਣਾ ਚਾਹੀਦਾ ਵਾ।
ਰਾਤ ਵੀ ਲੱਗਦਾ ਵੀ ਪੂਰਾ ਆਨੰਦ ਮਾਣਿਆ ਨੱਚ ਕੇ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆਣ ਕੇ।
ਹਾਂਜੀ, ਕੀ ਨਾਮ ਹੈ?
ਵੀਰਪਾਲ ਕੌਰ ਜੀ।
ਕਿਹੜੀ ਜਗ੍ਹਾ ਤੋਂ?
ਬਰਨਾਲਾ ਤੋਂ ਜੀ।
ਅਹ ਬਰਨਾਲਾ ਤੋਂ ਮੇਲਾ ਵੇਖਣ ਆਏ ਕਿ ਵੈਸੇ ਤੁਸੀਂ
ਮੈਂ ਆਪਣੇ ਪੇਕੇ ਪਿੰਡ ਆਈ ਹੋਈ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਮੇਲਾ ਵੇਖਣ?
ਬਹੁਤ ਵਧੀਆ ਲੱਗਿਆ ਜੀ।
ਕੀ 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 ਦੇਖਿਆ ਮੇਲੇ 'ਚ?
ਬਸ ਪੁਰਾਣਾ ਸੱਭਿਆਚਾਰ ਦੇਖ ਕੇ ਬਹੁਤ ਵਧੀਆ ਲੱਗਿਆ।
ਲੱਗਦਾ ਜਿਵੇਂ ਸੱਭਿਆਚਾਰ ਗਾਇਬ ਹੁੰਦਾ ਜਾ ਰਿਹਾ।
ਹਾਂਜੀ ਹਾਂਜੀ, ਮੋਬਾਈਲ, ਟੀਵੀ, ਮੋਬਾਈਲ, ਹਾਂਜੀ।
ਜਿਵੇਂ ਅੱਗੇ ਔਰਤਾਂ ਦੇ ਜਿਹੜੇ ਗਹਿਣੇ ਆ, ਉਹ ਭਾਰੇ ਹੁੰਦੇ ਸੀ, ਹੁਣ ਹਲਕੇ ਹੁੰਦੇ ਜਾ ਰਹੇ ਆ। ਇਹਦਾ ਕੀ ਕਾਰਨ?
ਇਹਦਾ ਕਾਰਨ ਜੀ ਨਸ਼ਾ ਹੀ ਹੈ। ਡਰਦੀ ਦੁਨੀਆ ਨਹੀਂ ਪਾਉਂਦੀ ਗੀ। ਹਾਂਜੀ।
ਜਵਾਬ ਲੰਬਾ ਦੇ। ਕੀ ਨਾਮ ਹੈ?
ਮੇਰਾ ਨਾਮ ਰਾਜਪਾਲ ਹੈ ਜੀ।
ਅਹ ਕਿੱਥੋਂ ਆਏ?
ਅਸੀਂ ਫਰਾਜ਼ ਵਾਲੇ ਤੋਂ ਆਏ ਹਾਂ।
ਮੇਲਾ ਵੇਖਣ ਆਏ ਹੋ?
ਨਹੀਂ ਜੀ, ਮੇਲਾ ਵੇਖਣ ਆਏ ਆ। ਸਾਨੂੰ ਐਂ ਆ ਵੀ ਮੇਲੇ ਵਿੱਚ ਪੁਰਾਣਾ ਸੱਭਿਆਚਾਰ ਹੈ ਜਿਹੜਾ ਅਸੀਂ ਆਪਦੇ ਆਉਣ ਵਾਲੇ ਬੱਚਿਆਂ ਨੂੰ ਦਿਖਾ ਸਕੀਏ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਥੋੜ੍ਹਾ ਮੋਬਾਇਲ ਨਾਲ ਜ਼ਿਆਦਾ ਅਟੈਚ ਆ, ਵੀ ਉਹ ਮੋਬਾਇਲ ਤੋਂ ਦੂਰ ਹੋ ਕੇ ਕੁਛ ਵੱਖਰੀ ਚੀਜ਼ ਦੇਖਣ ਜੀ, ਪੁਰਾਣਾ ਸੱਭਿਆਚਾਰ ਦੇਖਣ ਆਪਦਾ।
ਕੀ ਕੀ ਦੇਖਿਆ?
ਅਸੀਂ ਬੱਚਿਆਂ ਨੂੰ ਆਪਦਾ ਜਿਵੇਂ ਪੁਰਾਣਾ ਜਿਵੇਂ ਮਕਾਨ ਕਹਿ ਸਕਦੇ ਹਾਂ, ਜਿਵੇਂ ਪੁਰਾਣੀ ਚੀਜ਼ ਜਿਵੇਂ ਅੱਗੇ ਬਣਾਉਂਦੇ ਸੀਗੇ, ਕਹਿ ਦਿੰਦੇ ਹਾਂ ਵੀ ਆਹ ਮਧਾਣੀਆਂ, ਹਾਂਜੀ, ਅਤੇ ਜਿਵੇਂ ਅੱਗੇ ਛੂਛਕ ਦਿੰਦੇ ਹੁੰਦੇ ਸੀਗੇ ਉਹ ਚੀਜ਼, ਅਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਅੱਗੇ ਜਿਵੇਂ ਹੁਣ ਤਾਂ ਆਹ ਵੀ ਜਿਵੇਂ ਹੁਣ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਬਸ ਜਾਓ ਪੈਲਸਾਂ ਦੇ ਵਿੱਚ ਆਨੰਦ ਲੈ ਕਾਰਜ ਕਰਕੇ ਫਿਰ ਆਪਦੀ ਵੀ ਫਾਰਮੈਲਿਟੀ ਪੂਰੀਆਂ ਕਰਦੇ ਆ ਜੀ। ਵੀ ਉਸ ਜਗ੍ਹਾ ਅਸੀਂ ਇਹ ਚੀਜ਼ ਦਿਖਾਉਣਾ ਚਾਹੁੰਦੇ ਹਾਂ ਬੱਚਿਆਂ ਨੂੰ ਵੀ ਅੱਗੇ ਵਿਆਹ ਕਿਵੇਂ ਹੁੰਦੇ ਸੀਗੇ। ਇੱਥੇ ਅਸੀਂ ਅੱਗੇ ਇਹ ਚੀਜ਼ ਦੇਖੀ ਆ, ਜਿਵੇਂ ਵੀ ਹੁਣ ਅੱਜ ਕੱਲ੍ਹ ਦੇ ਬੱਚੇ ਇਸ ਚੀਜ਼ ਤੋਂ ਬਹੁਤ ਦੂਰ ਆ।
ਇਸ ਬਦਲਾਅ ਦਾ ਕਾਰਨ ਕੀ ਮੰਨਦੇ?
ਇਸ ਬਦਲਾਅ ਦਾ ਕਾਰਨ ਮੁੱਖ ਤਾਂ ਇੱਕ ਤਾਂ ਮੋਬਾਇਲ ਆ ਜੀ, ਇੱਕ ਹੈਗਾ ਜਿਵੇਂ ਬੱਚਿਆਂ ਨੂੰ ਆਪਾਂ ਜ਼ਿਆਦੇ ਮੋਬਾਇਲ ਨਾਲ ਹੀ ਫੜਾ ਦਈਦਾ ਗਾ, ਵੀ ਉਹ ਬੱਚਾ ਬੈਠਾ ਰਹਿੰਦਾ ਮੋਬਾਇਲ 'ਤੇ, ਮੋਬਾਇਲ ਹੀ ਦੇਖੀ ਜਾਂਦਾ ਜੀ। ਇਸ ਦਾ ਮੁੱਖ ਕਾਰਨ ਇਹੀ ਆ, ਮੈਂ ਤਾਂ ਸਭ ਤੋਂ ਵੱਧ ਇਹਦਾ ਮੁੱਖ ਕਾਰਨ ਇਹੀ ਮੰਨਦੀ ਹਾਂ ਮੋਬਾਇਲ, ਇੱਕ ਨਸ਼ਾ ਪੱਤਾ, ਜਿਹੜੇ ਅੱਜ ਕੱਲ੍ਹ ਦੇ ਸੱਭਿਆਚਾਰ ਨਸ਼ੇ ਵੱਲ ਵੱਧ ਰਿਹਾ ਜੀ।
ਮੁੱਖ ਕਾਰਨ ਇਹੀ ਹੈ ਜੀ।
ਅਸੀਂ ਕਈ ਵਾਰੀ ਸੀਨੀਅਰ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹ ਕਹਿੰਦੇ ਕਿ ਮਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਇੱਕ ਬੱਚਿਆਂ ਨੂੰ, ਕਿਤੇ ਨਾ ਕਿਤੇ ਉਹ ਸਫਲ ਰਹੀ ਹੈ, ਇਹ ਗੱਲ ਹੈਗੀ ਹੈ?
ਹਾਂਜੀ। ਹੈਗੀ ਆ ਜੀ, ਹੈਗੀ ਆ, ਕਿਉਂਕਿ ਅੱਜ ਕੱਲ੍ਹ ਦੀਆਂ ਮਾਵਾਂ ਜਿਵੇਂ ਹੈਗੀਆਂ ਜੋਬ ਤੇ ਜਾ ਵੜਦੀਆਂ, ਬੱਚੇ ਦਾ ਕੋਈ ਵੀ ਖਿਆਲ ਨਹੀਂ ਹੈਗਾ। ਜਦੋਂ ਬੱਚਾ ਸਕੂਲੋਂ ਆਉਂਦਾ, ਮਾਂ ਜੋਬ ਤੇ ਗਈ ਹੁੰਦੀ ਆ, ਜੋਬ ਤੋਂ ਆ ਕੇ ਬੱਚੇ ਨੂੰ ਬਸ ਵੀ ਆਪਾਂ ਕਹਿੰਦੇ ਮੋਬਾਇਲ ਫੜਾ ਦੇਈਦਾ। ਮੋਬਾਇਲ ਫੜਾ ਕੇ ਮੁੜ ਕੇ ਬੱਚੇ ਵੱਲ ਕੋਈ ਧਿਆਨ ਨਹੀਂ। ਮੁੜ ਕੇ ਬੱਚਾ ਆਪਦੀ ਟਿਊਸ਼ਨ ਤੇ ਜਾ ਵੜਦਾ, ਟਿਊਸ਼ਨ ਤੋਂ ਬਾਅਦ ਫਿਰ ਬੱਚਾ ਘਰੇ ਆਉਂਦਾ। ਵੀ ਜ਼ਿਆਦਾ ਮੁੱਖ ਕਾਰਨ ਤਾਂ ਇਹੀ ਆ ਵੀ ਮਾਂ ਪਿਓ ਆਪਦੇ ਬੱਚੇ ਵੱਲ ਧਿਆਨ ਨਹੀਂ ਦੇ ਰਿਹਾ।
ਇੱਕ ਅੱਜ ਜਿਹੜੀਆਂ ਔਰਤਾਂ ਬਹੁਤ ਅਸ਼ਲੀਲ ਵੀਡੀਓ ਜਾਂ ਆਪਾਂ ਕਹਿ ਦਈਏ ਆਪਾਂ ਕਿ ਜਿਨ੍ਹਾਂ ਨੂੰ ਆਮ ਬੰਦਾ ਦੇਖ ਵੀ ਨਹੀਂ ਸਕਦਾ, ਉਹ ਪਾਉਂਦੀਆਂ, ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ। ਮੈਂ ਤਾਂ ਇਸ ਚੀਜ਼ ਨੂੰ ਨਹੀਂ ਮੰਨਦੀ ਜੀ ਜ਼ਿਆਦਾ। ਮੈਨੂੰ ਤਾਂ ਐਂ ਲੱਗਦਾ ਵੀ ਆਪਾਂ ਨੂੰ ਆਪਦਾ ਇੱਕ ਤਾਂ ਪਲਾ ਪੁਰਾਣਾ ਕਲਚਰ ਬੱਚਿਆਂ ਨੂੰ ਦਿਖਾਓ, ਜਾਂ ਜਿਵੇਂ ਜਿਵੇਂ ਇੱਥੇ ਮੇਲਾ ਲੱਗਿਆ ਹੋਇਆ, ਇਹ ਜਗ੍ਹਾ ਬੱਚਿਆਂ ਨੂੰ, ਜਿਵੇਂ ਅੱਜ ਸੰਡੇ ਆ ਜੀ, ਸੰਡੇ ਨੂੰ ਇਹ ਚੀਜ਼ ਜ਼ਰੂਰ ਦਿਖਾਓ ਬੱਚਿਆਂ ਨੂੰ।
ਕਿੰਨਾ ਕੁ ਮਨੋਰੰਜਨ ਕੀਤਾ ਅੱਜ?
ਮੈਂ ਤਾਂ ਬਹੁਤ ਜ਼ਿਆਦਾ ਕੀਤਾ ਜੀ।
ਲੱਗਦਾ ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ?
ਲੱਗਣੇ ਚਾਹੀਦੇ ਜੀ, ਜ਼ਰੂਰ ਲੱਗਣੇ ਚਾਹੀਦੇ, ਜਿਹੜੇ ਆਪ ਨੂੰ ਆਉਣ ਵਾਲੀ ਸਭਿਆ ਨੂੰ ਇਹ ਚੀਜ਼ ਦਾ ਪਤਾ ਲੱਗੇ।
ਜਿੱਥੇ ਤੁਸੀਂ ਖੜੇ ਹੋ, ਵਿਆਹ ਦਾ ਘਰ ਹੈਗਾ ਤੇ ਜਿਵੇਂ ਮਗਰ ਦਾਜ ਬਰੀ ਇੱਕ ਕਬੀਲੇ ਨੂੰ ਦਿਖਾਇਆ ਜਾ ਰਿਹਾ ਹੈਗਾ ਤੇ ਪਿੰਡਾਂ 'ਚ ਅਲੋਪ ਨਹੀਂ ਹੋ ਗਏ ਇਹ ਪਹਿਲਾਂ ਤੱਕ?
ਹਾਂਜੀ। ਹਾਂਜੀ। ਇਹ ਅਲੋਪ ਹੀ ਹੋ ਗਿਆ ਜੀ। ਮੁੱਖ ਕਾਰਨ ਤਾਂ ਮੈਂ ਤੁਹਾਨੂੰ ਦੱਸੀ ਜਾਂਦੀ ਹਾਂ ਵੀ ਮੁੱਖ ਕਾਰਨ ਇਸ ਟਾਈਮ ਤਾਂ ਮੋਬਾਇਲ ਹੀ ਆ ਜੀ। ਇਹ ਅਲੋਪ ਹੋ ਗਿਆ। ਜਿਵੇਂ ਆਪਾਂ ਦਾਜ ਤਾਂ ਲੋਕੀ ਜ਼ਰੂਰ ਦਿੰਦੇ ਆ, ਪਰ ਅਗਲੇ ਨੂੰ ਪੈਸਾ ਦੇ ਦਿੰਦੇ ਆ। ਤੇ ਜਿਵੇਂ ਕਿਸੇ ਨੇ ਦਸ ਲੱਖ ਦੇਤਾ, ਕਿਸੇ ਨੇ ਵੀਹ ਲੱਖ ਰੁਪਈਆ ਦੇਤਾ। ਮੈਂ ਕਹਿੰਦੀ ਹਾਂ ਵੀ ਇਹ ਚੀਜ਼ ਨਾ ਦਿਓ। ਇਹ ਤੋਂ ਨਾਲੋਂ ਆਪਦੇ ਜਿਵੇਂ ਅੱਜ ਕੱਲ੍ਹ ਹੈਗਾ ਵੀ ਆਪਾਂ ਦਿੰਦੇ ਕੋਈ ਇਹਦੇ 'ਚ ਕੋਈ ਖੇਸ ਦਰੀਆਂ ਕੁਛ ਵੀ ਨਹੀਂ ਦਿੰਦਾ ਗਾ, ਬਸ ਅਗਲਾ ਪੈਸਾ ਹੀ ਫੜਾ ਦਿੰਦਾ। ਮੈਂ ਕਹਿੰਦੀ ਹਾਂ ਵੀ ਇਹੋ ਜਿਹੀਆਂ ਚੀਜ਼ਾਂ ਜ਼ਰੂਰ ਦੇਣੀਆਂ ਚਾਹੀਦੀਆਂ।
ਕਿਉਂਕਿ ਨਿੱਤ ਵਰਤੋਂ ਦਾ ਸਮਾਨ ਸੀ ਤੀਹ ਪੁਆਇੰਟ।
ਹਾਂਜੀ, ਜ਼ਰੂਰ ਵਰਤੋਂ ਦਾ ਸਮਾਨ ਆ ਜੀ ਇਹ।